ਸਤਿ ਸ੍ਰੀ ਅਕਾਲ, Dr. Santokh Singh Chandigarh ਤੋਂ। ਅੱਜ ਦਾ ਟੌਪਿਕ ਬਵਾਸੀਰ, ਪਾਈਲਸ, ਹੀਮੋਰਾਇਡਸ। ਇਹ ਹੁੰਦਾ ਕੀ ਹੈ, ਆਪਾਂ ਬਹੁਤ ਦੱਸ ਚੁੱਕੇ ਹਾਂ। ਮੈਂ ਮਾੜਾ ਜਿਹਾ ਪ੍ਰੀਵਿਊ ਦਵਾਂਗਾ, ਸਿੱਧਾ ਆਪਾਂ ਗੱਲ ਕਰਾਂਗੇ। ਉਸ ਤੋਂ ਬਾਅਦ ਜੁੜੇ ਰਹੋ ਮੇਰੇ ਨਾਲ ਕਿ ਆਪਾਂ ਗੱਲ ਕਰਾਂਗੇ ਇਹਦਾ ਇਲਾਜ ਕੀ ਹੈ। ਦੋ ਚੀਜ਼ਾਂ ਹੈਗੀਆਂ ਬੜੀ ਜ਼ਬਰਦਸਤ, ਬਹੁਤ ਬਹੁਤ ਫਰਕ ਪਏਗਾ। ਸ਼ਰਤੀਆ ਵਾਲਾ ਮੈਂ ਵਰਡ ਯੂਜ਼ ਕੀਤਾ ਹੈ ਕਿ ਪੱਕਾ, ਬਟ ਕਾਫੀ ਹੱਦ ਤੱਕ ਨਿਕਲ ਜਾਂਦਾ ਹੈ ਰੋਗ ਇਹ ਵਾਲਾ। ਠੀਕ ਹੈ ਜੀ, ਤੁਸੀਂ ਮੇਰੀ ਵੀਡੀਓ ਧਿਆਨ ਨਾਲ ਸੁਣਨਾ ਕਿ ਆਪਾਂ ਅੱਜ ਦੋ ਫਲ ਕਿਹੜੇ ਦੱਸਣੇ ਤੁਹਾਨੂੰ। ਤੇ ਥੋੜੀ ਪ੍ਰੀਵਿਊ ਦੇ ਦਈਏ, ਜਿਹੜੀ ਬਵਾਸੀਰ ਹੁੰਦੀ ਹੈ, ਇਹ ਹੁੰਦਾ ਕੀ ਚੀਜ਼ ਹੈ? ਇਹ ਨਾ ਇਹ ਜਿਹੜੀਆਂ ਵੇਨਸ ਜਿਹੜਾ ਖੂਨ ਵਾਪਸ ਲੈ ਕੇ ਜਾਂਦੀਆਂ, ਉਹਦੇ ਗੁੱਛੇ ਨੇ ਇਕੱਠੇ ਹੋਏ ਹੋਏ ਨੇ। ਅਗਰ ਖੂਨ ਵਾਪਸ ਨਾ ਜਾਵੇ ਜਾਂ ਖੂਨ ਆਪਣਾ ਲੈਟਰਿਨ, ਆਪਾਂ ਜਦ ਮੋਸ਼ਨ ਕਰਦੇ ਹਾਂ ਤੇ ਗੁਦਾ ਦੇ ਰਸਤੇ ਦੇ ਵਿੱਚ ਬੜਾ ਕਾਮਨ ਹਿੱਸਾ ਹੈਗਾ ਹੈ, ਆਪਾਂ ਕਬਜੀ ਹੈਗੀ ਹੈ। ਮੈਂ ਕਬਜੀ ਦੀ ਗੱਲ ਨਹੀਂ ਕਰਨੀ ਅੱਜ, ਕਬਜੀ ਕਿਸ ਤਰ੍ਹਾਂ ਠੀਕ ਕਰਨੀ ਹੈ ਤੁਸੀਂ ਵੀਡੀਓ ਦੇਖ ਸਕਦੇ ਹੋ। ਜਿਹੜੀ ਕਬਜੀ ਕਰਕੇ ਕਿ ਉਹ ਜਿਹੜੀਆਂ ਨਸਾਂ ਨੇ, ਵੇਨਸ ਨੇ, ਵੇਨਸ ਜਿਹੜਾ ਖੂਨ ਵਾਪਸ ਲੈ ਕੇ ਜਾਂਦੀਆਂ ਨੇ, ਆਰਟਰੀ, ਇਹ ਗਈ ਵੇਨ, ਹੈ ਨਾ? ਇਹ ਵੇਨਸ ਜਿਹੜੀਆਂ ਨੇ ਇਹ ਸੁੱਜ ਜਾਂਦੀਆਂ ਨੇ, ਨਾਰਾਜ਼ ਹੋ ਜਾਂਦੀਆਂ ਨੇ ਤੁਹਾਡੇ ਕਬਜੀ ਵਾਲੇ ਖਾਣੇ ਦੇ ਨਾਲ। ਫਾਈਬਰ ਨਹੀਂ ਖਾਂਦੇ ਹੋ, prebiotic, probiotic, soluble fibre, insoluble, ਸਭ ਸਮਝਾ ਚੁੱਕਿਆ ਮੈਂ, ਨਹੀਂ ਬੋਲਣਾ ਅੱਜ, ਮੈਂ ਸਿੱਧਾ ਇਲਾਜ ਦੀ ਗੱਲ ਕਰਾਂਗਾ। ਤੇ ਉਸ ਕਰਕੇ ਜਿਹੜੀਆਂ ਨਸਾਂ ਨੇ ਜਿਹੜੀਆਂ ਖੂਨ ਦੀਆਂ, ਇਹ ਗੁਦਾ ਦੇ ਰਸਤੇ ਤੋਂ ਵਿੱਚੋਂ ਸੁੱਜਣੀਆਂ ਸ਼ੁਰੂ ਹੋ ਜਾਂਦੀਆਂ, ਨਾਰਾਜ਼ ਹੋ ਜਾਂਦੀਆਂ। ਠੀਕ ਹੈ ਜੀ, ਇਹ ਸੁੱਜ ਸੁੱਜ ਕੇ ਇਹ ਇੰਟਰਨਲ ਹੀਮੋਰਾਇਡਸ ਬਣਦੇ ਨੇ। ਸੁੱਜੀ ਹੋਈ ਨਸ ਨੂੰ, ਸੁੱਜੀ ਹੋਈ ਖੂਨ ਨੂੰ ਵਾਪਸੀ ਦੇਣ ਵਾਲੀ ਨਸ ਨੂੰ ਅਸੀਂ ਕਹਿੰਦੇ ਆ ਹੀਮੋਰਾਇਡਸ, ਇੰਟਰਨਲ, ਅੰਦਰ ਵਾਲੇ ਹੀਮੋਰਾਇਡਸ। ਅਗਰ ਉਹ ਸਾਡੇ ਗੁਦਾ ਤੋਂ ਰਸਤੇ ਤੋਂ ਬਾਹਰ ਆ ਗਏ, ਉਹਨੂੰ ਕਹਿੰਦੇ ਆ ਐਕਸਟਰਨਲ ਹੀਮੋਰਾਇਡਸ, ਜਾਂ ਅਸੀਂ ਬਿਮਾਰੀ ਨੂੰ ਕਹਿੰਦੇ ਆ ਪਾਈਲਸ। ਠੀਕ ਹੈ ਜੀ, ਤੇ ਇਹ ਤੁਹਾਨੂੰ ਚੀਜ਼ਾਂ ਸਭ ਕੁਝ ਪਤਾ ਹੈਗੀਆਂ ਨੇ। ਆਪਾਂ ਹੱਲ ਦੀ ਗੱਲ ਕਰੀਏ ਸਿੱਧੀ ਟੂ the point ਆ ਕੇ, ਤੇ ਇਹਦੇ ਵਿੱਚ ਹੱਲ ਹੈਗਾ ਨੰਬਰ 1। ਨੰਬਰ 1 ਹੱਲ ਹੈਗਾ ਨਾਰਾਇਣ ਫਲ। ਨਾਰਾਇਣ ਫਲ ਜਾਂ ਨਿਰੰਜਨ ਫਲ ਕਹਿੰਦੇ ਆ, ਜਾਂ ਇਹਨੂੰ ਮਾਲਵਾ ਫਲ ਕਹਿੰਦੇ ਆ। ਠੀਕ ਹੈ ਜੀ, ਇਹਨੂੰ ਫੈਟ ਓਸ਼ਨ ਫਲ ਕਹਿੰਦੇ ਆ। ਮਰਾਠੀ ਦੇ ਵਿੱਚ ਇਹਨੂੰ ਕਹਿੰਦੇ ਆ ਨਿਰੰਜਨ ਫਲ, ਹਿੰਦੀ 'ਚ ਕਹਿੰਦੇ ਆ ਇਹਨੂੰ ਮਾਲਵਾ ਫਲ, ਚਾਈਨੀਜ਼ ਕਹਿੰਦੇ ਆ ਇਹਨੂੰ ਫੈਟ ਓਸ਼ਨ ਫਲ, ਤੇ ਤਾਇਵਾਨ 'ਚ ਕਹਿੰਦੇ ਆ ਸਵੀਟ ਗਮ ਟਰੀ, ਤਮਿਲ 'ਚ ਕਹਿੰਦੇ ਆ ਇਹਨੂੰ ਉਮਾਸ ਮਾਨਸ। ਠੀਕ ਹੈ ਜੀ, ਤੇ ਇਹ ਸਾਡੇ ਸਾਊਥ ਦੀ ਕੰਟਰੀਆਂ 'ਚ, ਆਪਣੇ ਇੰਡੀਆ ਦੇ ਵਿੱਚ ਉਗਦਾ ਹੈ, ਬਾਹਰੋਂ ਵੀ ਬਹੁਤ ਜ਼ਿਆਦਾ ਆਉਂਦਾ ਹੈ। ਆ ਮੇਰੇ ਸਾਹਮਣੇ ਫਲ ਪਿਆ ਹੈ, ਕੈਮਰਾ ਸ਼ਾਇਦ ਇਸ ਤੇ ਹੋ ਜਾਏਗਾ ਤੇ ਮੈਂ ਤੁਹਾਨੂੰ ਫੇਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ। ਆਹ ਦੇਖੋ, ਇਹ ਸਿੰਪਲ ਇਹ ਬੀਜ ਹੈ ਜੋ ਕਿ ਲੱਗਦਾ ਕਿ ਪੱਥਰ ਹੀ ਹੈ, ਤੇ ਇਹਦੇ ਇੱਕ ਪਾਸੇ ਚੁੰਝ ਹੁੰਦੀ ਹੈਗੀ ਹੈ, ਚੁੰਝ ਹੁੰਦੀ ਹੈ। ਫਲ ਹੈ, ਯਾਦ ਰੱਖੋ, ਸੀਡ ਨਹੀਂ ਹੈ, ਫਲ ਹੈ।
ਇਹਦੇ ਵਿੱਚ ਫਲ ਹੈ, ਇਹਦੇ ਵਿੱਚ ਸੀਡ ਹੈਗਾ, ਠੀਕ ਹੈ ਜੀ। ਨਿਰੰਜਨ ਫਲ ਇਹ ਤੁਹਾਨੂੰ ਮਿਲ ਸਕਦਾ ਹੈ ਪੰਸਾਰੀ ਦੀ ਦੁਕਾਨ ਤੋਂ ਜਾਂ ਅੱਛੀ ਸ਼ਾਪ ਤੋਂ ਮਿਲ ਸਕਦਾ ਹੈ। ਤੇ ਅਗਰ ਕੋਈ ਮੇਰੇ ਇਲਾਕੇ ਦਾ ਬੰਦਾ ਹੈਗਾ ਇਸ ਪਾਸੇ Chandigarh ਦੇ ਕੋਲ ਰਹਿੰਦਾ, ਮੇਰੇ ਕੋਲ ਜਾ ਕੇ ਲੈ ਸਕਦਾ ਹੈ, ਠੀਕ ਹੈ ਜੀ। ਨਿਰੰਜਨ ਫਲ, ਮੇਰਾ ਕੰਮ ਹੈ ਜਾਣਕਾਰੀ ਦੇਣਾ, ਨੈਟ ਤੇ ਸਰਚ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਹੁਣ ਇਹਦੀ ਜਿਹੜਾ ਇਹ ਫਲ ਹੈਗਾ ਹੈ, ਇਹ ਬੇਸਿਕਲੀ ਨਾਮ ਕੀ ਹੈ, ਇੰਗਲਿਸ਼ ਨੇਮ ਕੀ ਹੈਗਾ, ਬੋਟੈਨੀਕਲ ਨੇਮ ਕੀ ਹੈਗਾ? ਇਹਦਾ ਨਾਮ ਹੈਗਾ SCAPHIUM, ਠੀਕ ਹੈ ਜੀ। ਤੇ ਐਫੀਨ, AFFINE। ਤੇ ਇਹ ਜਿਹੜਾ ਫਲ ਹੈਗਾ ਹੈ, ਇਹ ਦੇਖਣ ਨੂੰ ਸਖਤ ਹੈ, ਲੇਕਿਨ ਜਦ ਅਸੀਂ ਇਹਦੀ ਫੈਮਿਲੀ ਹੈਗੀ ਹੈ ਮਾਲਵੇਸੀ, ਮਾਲਵੇਸੀ ਫੈਮਿਲੀ ਹੈ। ਇਹ ਟਰੀ ਦਾ ਮਤਲਬ ਕਿ ਨਾਮ ਹੈ, ਜੰਗਲੀ ਪੌਦਾ, ਇਹ ਜੰਗਲੀ ਪੌਦਾ, ਜੰਗਲ 'ਚ ਉਗਦਾ, 30 ਫੁੱਟ ਦੀ ਹਾਈਟ ਪਕੜ ਲੈਂਦਾ ਹੈ ਪੌਦਾ, ਠੀਕ ਹੈ। ਉਹ ਜੋ ਫਰੂਟ ਨਿਕਲਦਾ ਹੈ ਤੇ ਉਹ ਫਰੂਟ ਦੇ ਵਿੱਚੋਂ ਦੀ ਇਹ ਮਤਲਬ ਕਿ ਇਹ ਫਲ ਦੇ ਸੁੱਕੇ ਹੋਏ ਫਲ ਹੈਗੇ ਆ। ਇਹ ਹੁਣ ਇਹਦਾ ਮਤਲਬ ਕਿ ਇਹਨੂੰ ਫਲ ਦੇ ਇਹਦੇ ਫਾਇਦੇ ਕੀ ਹੈਗੇ ਹੈ? ਇਹ ਸਾਡੀ ਬਵਾਸੀਰ ਦੇ ਵਿੱਚ ਜਿਹੜੀ ਉਹ ਸੁੱਜੀਆਂ ਹੋਈਆਂ ਜਿਹੜੀਆਂ ਨਸਾਂ ਨੇ, ਨਾਲਾਂ ਆਪਣੀਆਂ ਨਲਾਂ ਨੇ ਜਿਹੜੀਆਂ ਖੂਨ ਵਾਪਸ ਲੈ ਕੇ ਜਾਂਦੀਆਂ, ਵੇਨਸ, ਉਹਨੂੰ ਇਹ ਬਹੁਤ ਆਰਾਮ ਦਿੰਦਾ ਹੈ। ਪ੍ਰੋਲੈਪਸ ਐਨਲ, ਜਿਨ੍ਹਾਂ ਦਾ ਲੈਟਰਿਨ ਵਾਲਾ ਰਸਤਾ ਗੁਦਾ ਦੇ ਰਸਤੇ ਤੋਂ ਬਾਹਰ ਆਉਂਦਾ ਹੈ, ਉਹਦੇ ਵਾਸਤੇ ਬਹੁਤ ਸੋਹਣਾ ਹੈ। ਗੈਸ ਵਾਸਤੇ ਬਹੁਤ ਸੋਹਣਾ ਹੈ, ਠੀਕ ਹੈ ਜੀ। ਇਹ ਜਿਹੜੇ ਅਲਸਰ ਹੁੰਦੇ ਨੇ ਵੱਡੀਆਂ ਆਂਤਾਂ ਦੇ, ਇੱਕ ਹੁੰਦੇ ਨੇ ਬਿਮਾਰੀ ਸੰਗ੍ਰਹਿਣੀ, ਜਿਹਦੇ ਵਿੱਚ ਕਿ ਆਪਣਾ ਗੁਦਾ ਦੇ ਆਪਣੇ ਜਿਹੜੇ ਲਾਰਜ ਇੰਟੈਸਟਾਈਨ ਦੇ ਵਿੱਚ ਜਿਹੜੇ ਅਲਸਰ ਬਣ ਜਾਂਦੇ ਨੇ, ਜਿਹੜੇ ਖੂਨ ਕੱਢਦੇ ਨੇ, ਉਹ ਨਹੀਂ, ਖੂਨ ਕੱਢਣ 'ਚ ਕੰਮ ਕਰਦਾ ਹੈ ਤੇ ਲੇਕਿਨ ਇਹ ਜਿਹੜੇ ਅਲਸਰ ਬਣ ਜਾਂਦੇ ਨੇ ਉਹਦੇ ਵਾਸਤੇ ਬਹੁਤ ਅੱਛਾ ਫਲ ਹੈ, ਠੀਕ ਹੈ। ਇਹ ਮਾਰਕੀਟ 'ਚ 10 ਰੁਪਏ ਤੱਕ ਮਿਲ ਜਾਂਦਾ ਹੈ ਤੇ ਇਹ ਆਪਾਂ ਲੈ ਸਕਦੇ ਹਾਂ। ਇਹ ਬਲੀਡਿੰਗ, ਇਹ ਲੈਟਰਿਨ ਦੇ ਰਸਤੇ ਚੋਂ ਬਲੀਡਿੰਗ ਦੇ ਕੰਮ ਵੀ ਕਰਦਾ ਹੈ। ਇਹ ਲੇਡੀਜ਼ ਦੇ ਵਿੱਚ ਇਹ ਫਾਈਬਰਾਇਡ ਯੂਟਰਸ, ਰਸੋਲੀਆਂ ਵਾਲੀਆਂ ਬੱਚੇਦਾਨੀ ਤੋਂ ਨਿਕਲੇ ਹੋਏ ਖੂਨ ਜ਼ਿਆਦਾ ਨਿਕਲ, ਉਹਦੇ ਕੰਮ ਵੀ ਕਰਦਾ ਹੈ। ਇਹ ਬਹੁਤ ਅੱਛਾ ਫਲ ਹੈ। ਇਹਨੂੰ ਕਰਨਾ ਕੀ ਹੈ? ਇਹ ਰੋਜ਼ ਤੁਸੀਂ ਇੱਕ ਫਲ ਖਾਣਾ ਹੈ, ਮੈਕਸਿਮਮ ਦੋ, ਜ਼ਿਆਦਾ ਨਹੀਂ ਖਾਣੇ, ਪੈਸੇ ਤਾਂ ਬਹੁਤ ਹੈਗੇ ਆ, ਜ਼ਿਆਦਾ ਨਹੀਂ ਫੂਕਣੇ, ਨੁਕਸਾਨ ਵੀ ਕਰਦਾ ਹੈ। ਮੈਂ ਦੇਖੋ ਇਹ ਪਾਣੀ ਨਾ ਹੁਣੇ ਪਾਇਆ, ਇਹ ਮੈਂ ਥੋੜਾ ਕੋਸਾ ਪਾਣੀ ਕੀਤਾ ਹੈ। ਵੀਡੀਓ ਮੇਰਾ ਮੂਡ ਸੀ ਕੱਲ ਨਹਾਉਣ ਦਾ, ਪਰ ਮੈਂ ਅੱਜ ਨਹਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਮੈਂ ਥੋੜਾ ਕੋਸਾ ਪਾਣੀ ਪਾ ਲਿਆ। ਇਹ ਦੇਖੋ ਇਹ ਫਲ ਦਾ ਕੀ ਬਣ ਗਿਆ, ਦੇਖੋ ਇਹ ਆ ਫਲ ਹੈ, ਅੱਜ ਨਹੀਂ ਆਣਾ ਮੇਰੇ ਨੇ, ਆ ਫਲ ਹੈ, ਦੇਖੋ ਆ ਬਣ ਗਿਆ ਇਹਦਾ, ਆ ਗੁੱਦੇ ਸਮੇਤ ਆ ਫਲ ਦਾ ਆ ਗੁੱਦਾ ਬਣ ਗਿਆ। ਸਿਰਫ ਤੇ ਸਿਰਫ 15-20 ਮਿੰਟ ਦੇ ਵਿੱਚ ਕੋਸੇ ਪਾਣੀ ਦੇ ਵਿੱਚ। ਆਪਾਂ ਨਾਰਮਲ ਪਾਣੀ ਵਿੱਚ ਹੀ ਪਾ ਸਕਦੇ ਹਾਂ ਤੇ ਅਸੀਂ 2-3 ਘੰਟੇ ਰੱਖ ਸਕਦੇ ਹਾਂ। ਤੇ ਇਹ ਫਲ ਦੇ ਵਿੱਚ ਦੇਖੋ ਤੁਸੀਂ, ਇਹ ਗੁਦਾ ਹੈ, ਇਹ ਬਹੁਤ ਜ਼ਿਆਦਾ ਫਾਈਬਰ ਹੈ, ਕਤੀਰਾ ਗੂੰਦ ਵਾਂਗੂ ਹੈ। ਆਪਾਂ ਖਾ ਕੇ ਦੇਖੀਏ ਅਗਰ, ਟੇਸਟਲੈਸ ਹੈ, ਇਹਦਾ ਕੋਈ ਸਵਾਦ ਨਹੀਂ ਹੈਗਾ। ਮੈਂ ਖਾ ਹੀ ਲੈਂਦਾ ਪੂਰਾ।
ਆਹ ਵਿੱਚ ਬੀਜ ਬਚ ਗਿਆ, ਇਹਦੇ ਵਿੱਚੋਂ ਦੀ ਆਹ ਬੀਜ ਨਿਕਲ ਗਿਆ, ਦੇਖੋ। ਠੀਕ ਹੈ ਜੀ। ਇਹਦਾ ਕੋਈ ਬੀਜ ਦਾ ਆਪਾਂ ਨਾ ਖਾਈਏ, ਕੋਈ ਚੱਕਰ ਨਹੀਂ ਹੈ, ਆਪਾਂ ਖਾ ਵੀ ਲਈਏ ਤਾਂ ਕੋਈ ਨੁਕਸਾਨ ਨਹੀਂ ਹੈ। ਬੜਾ ਸਵਾਦ ਹੈ, ਬਦਾਮ ਵਾਂਗੂ ਟੇਸਟ ਆਉਂਦਾ, ਮੈਂ ਤਾਂ ਖਾ ਲੈਂਦਾ। ਤੇ ਲੇਕਿਨ ਇਹਦਾ ਜਿਹੜਾ ਯੂਜ਼ ਹੈਗਾ, ਉਹ ਇਹਦੇ ਆ ਫੁੱਲੇ ਹੋਏ, ਆਹ ਇੱਕ ਹੋਰ ਹੈਗਾ ਸ਼ੇਰ, ਇਹ ਫੁੱਲ ਰਿਹਾ ਸੀਗਾ, ਆ ਫੁੱਲ ਗਿਆ ਦੇਖੋ, ਹਨਾ। ਤੇ ਅਸੀਂ ਇਹਨੂੰ ਖਾ ਸਕਦੇ ਹਾਂ। ਹੁਣ ਇਹ ਸਿੰਪਲ ਹੈਗਾ ਫਲ, ਤੇ ਇਹਨੂੰ ਆਪਾਂ ਬੋਲਦੇ ਹਾਂ ਨਿਰੰਜਨ ਫਲ। ਤੇ ਇਹ ਅਸੀਂ ਖਾ ਕੇ ਆਪਣੇ ਪੇਟ ਨੂੰ ਸ਼ਾਂਤੀ ਦੇ ਸਕਦੇ ਹਾਂ। ਜਿੰਨਾ ਅਸੀਂ ਊਟ ਪਟਾਂਗ ਖਾਂਦੇ ਹਾਂ ਨਾ, ਮਸਾਲੇ ਖਾਂਦੇ ਹਾਂ, ਤੇ ਉਹਨਾਂ ਵਾਸਤੇ ਬਹੁਤ ਸੋਹਣਾ ਹੈਗਾ। ਮੈਨੂੰ ਨੈਪਕਿਨ ਵੀ ਦੇ ਦਿਓ। <laughs> Thank you. ਤੇ ਇਹ ਅਸੀਂ ਇਹਨੂੰ ਖਾ ਸਕਦੇ ਹਾਂ, ਠੀਕ ਹੈ ਜੀ। ਇਹ ਤਾਂ ਮੈਂ ਸਿੱਧਾ ਸਿੱਧੀ ਗੱਲ, ਮੈਂ ਛੋਟੀ ਵੀਡੀਓ ਬਣਾ ਰਿਹਾ, ਲੋਕੀ ਮੇਰੀ ਜ਼ਿਆਦਾ ਵੀਡੀਓ ਦੇਖਦੇ ਨਹੀਂ। ਨੰਬਰ 2, ਇੱਕ ਪਲਾਂਟ ਹੈਗਾ ਹੈ ਜਿਹਨੂੰ ਅਸੀਂ ਬੋਲਦੇ ਹੈਗੇ ਆ ਪੱਥਰ ਜੜ, ਚੱਟ ਨਹੀਂ, ਜੜ। ਉਹਦਾ ਇੰਗਲਿਸ਼ ਨੇਮ ਹੈਗਾ COLLINSONIA, Collinsonia roots, Collinsonia roots। ਇਹ ਤੁਹਾਨੂੰ ਮੈਂ ਪਿਕਚਰ ਦਿਖਾ ਦਾਂਗਾ, ਆਪਣੇ ਕਵਾਂਗਾ ਆਪਣੇ ਐਡੀਟਰ ਨੂੰ ਕਿ ਮੇਰੀ ਸਾਈਟ ਤੇ ਫੋਟੋ ਪਾ ਦੇਵੇ ਇਹਦੀ। ਤੇ ਇਹ ਜਿਹੜੀਆਂ ਰੂਟਸ ਨੇ, ਇਹਦੇ ਮਾਰਕੀਟ ਦੇ ਵਿੱਚ ਕੈਪਸੂਲਸ ਮਿਲਦੇ ਆ ਆਰਟੀਫਿਸ਼ੀਅਲ। ਤੁਸੀਂ ਇਹਨੂੰ, ਇਹ ਇੰਡੀਆ ਦਾ ਪ੍ਰੋਡਕਟ ਬਹੁਤ ਔਖਾ ਹੈ ਲੱਭਣਾ, ਠੀਕ ਹੈ। ਰੂਟਸ ਇਹਦੀ ਪੰਸਾਰੀਆਂ ਤੋਂ ਲੱਭਣੀਆਂ ਬਹੁਤ ਔਖੀਆਂ। ਮੈਂ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ Chandigarh ਦੇ ਵਿੱਚ, ਪੰਜਾਬ ਦੇ ਵਿੱਚ ਮੈਨੂੰ ਨਹੀਂ ਲੱਭੀਆਂ। ਤੇ ਲੇਕਿਨ ਉਹ ਪਤਾ ਸੀਗਾ ਉਹਨਾਂ ਨੂੰ, ਕਹਿੰਦੇ ਭਾਜੀ ਵਿਕਦੇ ਨੇ, ਲੋਕਾਂ ਨੂੰ ਪਤਾ ਹੀ ਨਹੀਂ ਹੈਗਾ। ਤੇ ਕੋਲਿਨਸੋਨੀਆ ਰੂਟਸ ਨੈਟ ਤੇ ਅਵੇਲੇਬਲ ਹੈਗੀਆਂ, ਆਨਲਾਈਨ ਤੁਸੀਂ ਮੰਗਾ ਸਕਦੇ ਹੋ, ਕੈਪਸੂਲ ਫਾਰਮ 'ਚ ਮਿਲਦੇ ਆ, ਦੋ ਸਵੇਰੇ ਦੋ ਸ਼ਾਮ। ਇਹ ਕੀ ਕਰਦਾ ਹੈ? ਇਹ ਜਿਹੜੀਆਂ ਵੇਨ ਨੇ ਨਾ, ਵੇਨ ਖੂਨ ਦੀਆਂ, ਜਿਹੜੀਆਂ ਖੂਨ ਦੀਆਂ ਬਵਾਸੀਰ ਚ ਵੇਨ ਹੈਗੀਆਂ, ਉਹਨੂੰ ਟੋਨ ਕਰਦਾ ਹੈ, ਉਹਦੀ ਸਕਿਨ ਨੂੰ ਤਕੜਾ ਕਰਦਾ ਹੈ ਤਾਂ ਕਿ ਖੂਨ ਨਾ ਨਿਕਲੇ, ਤੇ ਸਰਕੂਲੇਸ਼ਨ ਆਫ ਬਲੱਡ ਨੂੰ ਇਹ ਹੈਵੀ ਕਰਦਾ ਹੈ, ਠੀਕ ਹੈ। ਜਿਹੜਾ ਕੋਲਿਨਸੋਨੀਆ ਹੈਗਾ, ਇਹ ਵੈਰੀਕੋਸ ਵੇਨ, ਦੇਖੋ ਵੈਰੀਕੋਸ ਵੇਨ ਕੀ ਹੈਗੀਆਂ? ਵੈਰੀਕੋਸ ਵੇਨ ਪੈਰਾਂ 'ਚ ਹੁੰਦੀਆਂ ਨੇ, ਉਹੀ ਵੈਰੀਕੋਸ ਵੇਨ ਗੁਦਾ 'ਚ ਹੋਵੇ ਤੇ ਅਸੀਂ ਉਹਨੂੰ Piles ਕਹਿ ਦਿੰਦੇ ਹਾਂ। ਠੀਕ ਹੈ ਜੀ, ਗੱਲ ਨਿਬੇੜੀਏ, ਮੋਟੀ ਮੋਟੀ ਗੱਲ। Hemorrhoids, ਬਵਾਸੀਰ ਕਬਜੀ ਕਾਰਨ ਹੁੰਦੀ ਹੈ, ਵੀਡੀਓ ਬਣਾ ਚੁੱਕੇ ਹਾਂ, ਦੇਖ ਸਕਦੇ ਹੋ। ਇਹਦਾ ਹੱਲ ਤੁਹਾਨੂੰ ਦੱਸਤਾ, ਇਹ ਨਵੀਂ ਚੀਜ਼ ਮੇਰੇ ਦਿਮਾਗ 'ਚ ਆਈ ਸੀਗੀ, ਮੈਂ ਤੁਹਾਨੂੰ ਦੱਸ ਦਵਾਂ। ਈਜ਼ੀਲੀ ਅਵੇਲੇਬਲ ਹੈ, ਜ਼ਿਆਦਾ ਮਹਿੰਗਾ ਨਹੀਂ ਹੈਗਾ, 10 ਕੁ ਰੁਪਏ ਦਾ ਫਲ ਹੈਗਾ, ਤੁਸੀਂ ਖਾ ਸਕਦੇ ਹੋ ਇਹਨੂੰ। ਤੇ ਜਿਹੜਾ ਕੋਲਿਨਸੋਨੀਆ ਰੂਟਸ ਹੈਗੀਆਂ, ਤੁਹਾਨੂੰ ਨੈਟ ਤੇ ਮਿਲਣਗੀਆਂ। ਕੋਲਿਨਸੋਨੀਆ ਰੂਟਸ ਜਿਹੜੀਆਂ, ਇਹ ਜਿਹੜੀਆਂ ਪੰਸਾਰੀ ਤੋਂ ਮਿਲ ਸਕਦੀਆਂ ਨੇ। ਅਗਰ ਜਿਹਨੂੰ ਮਿਲ ਜਾਣ ਤੇ ਮੈਨੂੰ ਫੋਟੋ ਭੇਜਣ ਮੇਰੀ WhatsApp ਤੇ, ਮੈਂ ਤੁਹਾਨੂੰ ਜਵਾਬ ਦੇਵਾਂਗਾ ਕਿਸ ਤਰ੍ਹਾਂ ਖਾਣੀ ਹੈ। ਇਹਦੇ ਕੈਪਸੂਲਸ ਵੀ ਅਵੇਲੇਬਲ ਨੇ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਆਪਣੀ ਜਿਹੜੀ ਆ ਗੁਦਾ ਦੀ ਸ਼ਾਂਤੀ, ਹੈ ਨਾ, ਇੱਕ ਮੂੰਹ ਦੀ ਸ਼ਾਂਤੀ ਹੁੰਦੀ ਹੈ, ਇੱਕ ਗੁਦਾ ਦੀ ਸ਼ਾਂਤੀ, ਜਿਹਨਾਂ ਨੂੰ Piles ਹੁੰਦੀ ਹੈ, ਉਹ ਬਹੁਤ ਬਹੁਤ ਤੰਗ ਕਰਦੀ ਹੈ, ਤੇ ਇਹਦਾ ਨਿਵਾਰਨ ਪਾ ਸਕਦੇ ਨੇ। 100% ਮੈਂ ਦੱਸ ਰਿਹਾ ਕਿ ਬਹੁਤ ਫਰਕ ਪਏਗਾ, ਬਹੁਤ ਫਰਕ ਪਏਗਾ। Chandigarh ਤੋਂ Dr. Santokh Singh ਵੱਲੋਂ ਸਤਿ ਸ਼੍ਰੀ ਅਕਾਲ।